ਮੈਂ ਤੇ ایہناں ਦਾ ਨਾਂ ਹੀ بھل ਗਈ ਸਾਂ۔ ਪ੍ਰਗਟ ਸਿੰਘ ਗਿੱਲ ਇਹਨਾਂ ਦਾ ਨਾਮ ਹੀ ਜਨਾਬ। ਆਸਟ੍ਰੇਲੀਆ ਚ ਇਹਨਾਂ ਦੇ ਰਾਤੀ ਇੱਕ ਵਜੇ ਆਉਂਦਾ ਸੀ ਤੇ ਇਹ ਕਹਿੰਦੇ ਸਨ, ਮੈਂ ਕੰਮ ਤੋਂ ਆਣਾ, ਫਿਰ ਮੈਨੂੰ ਹੋਸ਼ ਨਹੀਂ ਹੁੰਦੀ, ਮੈਨੂੰ ਜਾਂ ਤੇ ਪਹਿਲੇ ਬੁਲਾ ਲਿਆ ਕਰੋ ਜਾਂ ਫਿਰ ਮੈਂ ਕੋਸ਼ਿਸ਼ ਕਰਨਾ ਕਿ ਕਦੇ ਜੁੜ ਸਕਾਂ। ਲੇਕਿਨ ਅੱਜ ਕੱਲ੍ਹ ਕਿਉਂਕਿ ਹਿੰਦੁਸਤਾਨ ਵਿੱਚ ਆਏ ਹੋਏ ਨੇ ਜਨਾਬ, ਪੰਜਾਬ ਵਿੱਚ ਨੇ, ਚੜ੍ਹਦੇ ਪੰਜਾਬ ਤੋਂ ਸਾਨੂੰ ਜੁਆਇਨ ਕਰ ਰਹੇ ਨੇ, ਭਾਵੇਂ ਆਪਣੇ ਨਾਲ ਆਸਟ੍ਰੇਲੀਆ ਦੀਆਂ ਹਵਾਵਾਂ ਨਾਲ ਲੈ ਕੇ ਆਏ ਨੇ, ਯਾਦ ਵਿੱਚ ਕਿ ਪਿੱਛੇ ਉਦਾਸ ਨਾ ਹੋ ਜਾਏ ਆਸਟ੍ਰੇਲੀਆ ਯਾਦ ਕਰਦੇ ਕਰਦੇ। ਤੇ ਅਸੀਂ ਤੁਹਾਡਾ ਸ਼ੁਕਰੀਆ ਅਦਾ ਕਰ ਰਹੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ ਜਨਾਬ, ਤੇ ਤਸ਼ਰੀਫ ਲਿਆਓ, ਆਪਣਾ ਖੂਬਸੂਰਤ ਕਲਾਮ ਵੀ ਅਤਾ ਫਰਮਾਓ ਤੇ ਆਪਣਾ ਕੋਈ ਕਿਤਾਬ ਵਗੈਰਾ ਆਈ ਹੈ ਜਾਂ ਕੋਈ ਹੋਰ ਚੀਜ਼, ਪੁਸਤਕ ਵਗੈਰਾ, ਤੇ ਤੁਸੀਂ ਆਪਣਾ ਅਦਬੀ ਤਾਰੁਫ਼ ਵੀ ਪੇਸ਼ ਕਰੋ। ਤਸ਼ਰੀਫ ਲਿਆਓ ਪ੍ਰਗਟ ਸਿੰਘ ਗਿੱਲ ਸਾਹਿਬ ਹਿੰਦੁਸਤਾਨ ਤੋਂ।
ਧੰਨਵਾਦ ਜੀ। ਕਿਤਾਬ ਆਈ ਹੈ ਜੀ ਮੇਰੀ ਬਾਗੀ, ਬਾਗੀ ਸੀ, ਬਾਗੀ ਹਾਂ, ਬਾਗੀ ਰਹਾਂਗਾ।
ਅੱਛਾ, ਇਹ ਕਿਤਾਬ ਦਾ ਨਾਮ ਹੈ?
ਆਹਾ।
ਵਾਹ।
ਜੀ।
ਅੱਛਾ, ਤਾਂ ਹੀ ਤੁਸੀਂ ਲਿਖਦੇ ਹੋ ਪ੍ਰਗਟ ਸਿੰਘ ਗਿੱਲ, ਬਲਕਿ ਪ੍ਰਗਟ ਸਿੰਘ ਬਾਗੀ ਲਿਖਦੇ ਹੋ ਤੁਸੀਂ, ਹੈ ਨਾ?
ਜੀ।
ਤੁਹਾਡਾ ਤੁਹਾਡਾ ਤਖੱਲਸ ਵੀ ਇਹੀ ਹੈ।
ਇਹ ਦੇਖੋ ਜੀ, ਇਹ ਪੰਜਾਬ ਦੀ ਜਿਹੜਾ ਬਾਗੀ ਸ਼ਬਦ ਹੈ ਨਾ, ਇਹ ਪੰਜਾਬ ਇਹਦੇ ਵਿੱਚੋਂ ਪੈਦਾ ਹੋਇਆ।
ਹਾਂ।
ਲਹਿੰਦਾ ਹੋਵੇ, ਉਹ ਚੜ੍ਹਦਾ ਹੋਵੇ, ਪਰ ਜਿਹੜੀ ਬਗਾਵਤ ਆ ਪੰਜਾਬ ਨੇ ਹੀ ਝੱਲੀ ਆ ਤੇ ਪੰਜਾਬ ਨੇ ਹੀ ਪੈਦਾ ਕੀਤੀ ਹੈ ਤੇ ਪੰਜਾਬ ਨੇ ਹੀ ਸਹੀ ਆ।
ਜੀ ਜੀ
ਹੂੰ।
ਵਾਹ ਵਾਹ ਵਾਹ।
ਜੀ ਜਨਾਬ, ਅੱਜ ਸੋਹਣੀ ਜੀ ਗਜ਼ਲ ਅਤਾ ਫਰਮਾਓ ਸਾਨੂੰ ਆਪਣੀ, ਅਸੀਂ ਤੁਹਾਡੀ ਗਜ਼ਲ ਦਾ ਰੰਗ ਦੇਖਣਾ ਚਾਹੁੰਦੇ ਹਾਂ ਅੱਜ।
ਅ, ਅੱਜ ਮੈਂ ਤੁਹਾਨੂੰ ਸੁਣਾਉਣਾ ਜੀ ਦਿਲ ਦਾ ਹਾਲ।
ਆਹਾ।
ਵਾਹ।
ਸੁਣਾਓ ਜੀ ਤੁਹਾਡੇ ਦਿਲ ਦਾ ਹਾਲ।
ਉਸ ਦੇ ਦਿਲ ਵਿੱਚ ਖਿਆਲ ਕੀ, ਮੈਨੂੰ ਨਹੀਂ ਪਤਾ।
ਅੱਛਾ।
ਉਸ ਦੇ ਦਿਲ ਵਿੱਚ ਖਿਆਲ ਕੀ, ਮੈਨੂੰ ਨਹੀਂ ਪਤਾ, ਮੇਰਾ ਹੋਇਆ ਇਹ ਹਾਲ ਕੀ,
ਮੈਨੂੰ ਨਹੀਂ ਪਤਾ। ਆਹ,
ਵਾਹ।
ਸਹੀ ਗੱਲ ਹੈ।
ਪੁੱਛਦੇ ਨੇ ਲੋਕ ਮੇਰੀ ਉਦਾਸੀ ਦਾ ਸਬਬ।
ਅੱਛਾ।
ਪੁੱਛਦੇ ਨੇ ਲੋਕ ਮੇਰੀ ਉਦਾਸੀ ਦਾ ਸਬਬ, ਉਲਝਿਆ ਇਹ ਕੈਸਾ ਜਾਲ ਕੀ, ਮੈਨੂੰ ਨਹੀਂ ਪਤਾ।
ਆਏ ਹਾਏ, ਆਏ ਹਾਏ।
ਵਾਹ ਵਾਹ।
ਉਹਦੇ ਹੀ ਨਾਮ ਦੀ ਹੁਣ ਤਸਬੀਹ ਪੜ੍ਹਦਾ ਹਾਂ ਮੈਂ।
ਹਾਂ ਹਾਂ।
ਵਾਹ।
ਉਸਦੇ ਹੀ ਨਾਮ ਦੀ ਤਸਬੀਹ ਹੁਣ ਪੜ੍ਹਦਾ ਹਾਂ ਮੈਂ, ਲੰਘੇ ਨੇ ਕਿੰਨੇ ਸਾਲ, ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ।
ਵਾਹ ਵਾਹ।
ਵਾਹ।
ਕਿਆ ਬਾਤ ਹੈ, ਕਿਆ ਬਾਤ।
ਮੇਰੇ ਹੀ ਸਾਹਾਂ ਵਿੱਚ, ਮੇਰੇ ਹੀ ਸਾਹਾਂ ਵਿੱਚ ਉਹ ਸਾਹ ਬਣ ਕੇ ਵਸ ਗਈ ਏ।
ਵਾਹ ਵਾਹ।
ਆਹਾ।
ਵਾਹ।
ਵਾਹ।
ਮੇਰੇ ਹੀ ਸਾਹਾਂ ਵਿੱਚ ਉਹ ਸਾਹ ਬਣ ਕੇ ਵਸ ਗਈ, ਜੁੜਿਆ ਏ ਕੈਸਾ ਤਾਲ, ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ।
ਬਹੁਤ ਅੱਛੇ।
ਆਏ ਹਾਏ।
Very good, very good.
ਅੱਖੀਆਂ ਚੋਂ ਨੀਂਦ ਉੱਡੀ, ਅੱਖੀਆਂ ਚੋਂ ਨੀਂਦ ਉੱਡੀ ਤੇ ਚੈਨ ਵੀ ਗਵਾਇਆ।
ਹਾਂ।
ਵਾਹ।
ਅੱਖੀਆਂ ਚੋਂ ਨੀਂਦ ਉੱਡੀ ਤੇ ਚੈਨ ਵੀ ਗਵਾਇਆ, ਕਿਹੜਾ ਇਹ ਮਲਾਲ ਮੈਨੂੰ ਨਹੀਂ ਪਤਾ।
ਵਾਹ।
ਮੈਨੂੰ ਨਹੀਂ ਪਤਾ।
ਵਾਹ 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 ਵਾਹ।
ਵਾਹ ਵਾਹ ਵਾਹ।
ਜੱਗ ਦੀਆਂ ਰਸਮਾਂ ਤੋਂ ਮੁੱਖ ਮੋੜ ਬੈਠਾ ਹਾਂ।
ਆਹਾ।
ਜੱਗ ਦੀਆਂ ਰਸਮਾਂ ਤੋਂ ਮੋ ਮੁੱਖ ਮੋੜ ਬੈਠਾ ਹਾਂ, ਦੁਨੀਆ ਦਾ ਕੀ ਸਵਾਲ ਕੀ ਮੈਨੂੰ ਨਹੀਂ ਪਤਾ।
ਹਾਏ ਹਾਏ। ਹਾਏ ਹਾਏ।
ਵਾਹ ਵਾਹ।
ਮੌਲਕ ਮੇਰੀ ਤਾਂ ਰੂਹ ਵੀ ਉਹਦੇ ਨਾਮ ਲੱਗ ਗਈ।
ਆਹਾ।
ਇਹ ਮੇਰੀ ਰੂਹ ਵੀ ਤਾਂ ਉਹਦੇ ਨਾਮ ਲੱਗ ਗਈ, ਹੁਣ ਮੇਰੀ ਹੁਣ ਕੋਈ ਚਾਲ ਕੀ
ਮੈਨੂੰ ਨਹੀਂ ਪਤਾ।
ਹਾਏ ਹਾਏ।
ਵਾਹ ਵਾਹ।
ਪ੍ਰਗਟ ਮੇਰੇ ਇਸ਼ਕ ਨੇ ਪ੍ਰਗਟ ਮੇਰੇ ਇਸ਼ਕ ਦੀ ਹੁਣ ਕੋਈ ਹੱਦ ਨਹੀਂ ਰਹੀ।
ਆਹਾ।
ਵਾਹ।
ਪ੍ਰਗਟ ਮੇਰੇ ਇਸ਼ਕ ਦੀ ਹੁਣ ਕੋਈ ਹੱਦ ਨਹੀਂ ਰਹੀ, ਰੂਹ ਦਾ ਇਹ ਜਲਾਲ ਕੀ ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ।
ਹਾਏ ਹਾਏ।
ਹਾਰ ਗਿਆ ਹਾਂ ਖੁਦ ਨੂੰ, ਹਾਰ ਗਿਆ ਹਾਂ ਖੁਦ ਨੂੰ ਮੈਂ ਉਹਦੀ ਜਿੱਤ ਲਈ।
ਹਾਏ ਹਾਏ।
ਹਾਰ ਗਿਆ ਹਾਂ ਖੁਦ ਨੂੰ ਉਹਦੀ ਮੈਂ ਜਿੱਤ ਲਈ, ਹੋਣਾ ਕੀ ਇਹ ਕਮਾਲ ਮੈਨੂੰ ਨਹੀਂ ਪਤਾ।
ਵਾਹ।
ਮੈਨੂੰ ਨਹੀਂ ਪਤਾ।
ਮੈਨੂੰ ਨਹੀਂ ਪਤਾ।
ਵਾਹ ਵਾਹ ਵਾਹ, ਬਹੁਤ ਅੱਛੇ।
ਬਹੁਤ
ਦੇਖੋ ਜੀ, ਪ੍ਰਗਟ ਸਿੰਘ ਗਿੱਲ ਸਾਹਿਬ ਮੈਨੂੰ ਨਹੀਂ ਪਤਾ ਕਹਿ ਕੇ ਉਹਨਾਂ ਨੇ ਕਿੰਨੇ ਸਾਰੇ ਰਾਜ਼ ਖੋਲੇ, ਬੜੇ ਸਾਰੇ ਕੰਮ ਸੁਣਾ ਵੀ ਦਿੱਤੇ ਤੇ ਆਖਿਰੀ ਕਹਿ ਮੈਨੂੰ ਨਹੀਂ ਪਤਾ।
ਬਹੁਤ ਵਧੀਆ, ਬਹੁਤ। ਹਾਂ।
ਇਹ ਮਾਸੂਮੀਅਤ ਵੀ ਮਾਸ਼ਾਅੱਲਾ ਸਦਕੇ ਜਾਣਾ ਚਾਹੀਦਾ ਐਸੀ ਮਾਸੂਮੀਅਤ।
ਉਹ ਕਹਿੰਦੇ ਨਾ, ਪੰਜਾਬੀਆਂ ਦਾ ਇੱਕ ਕਹਾਵਤ ਹੈ ਨਾ ਵੀ ਜੇ ਕੋਈ ਕਿਸੇ ਨੂੰ ਪੁੱਛੇ ਵੀ ਕੀ ਚੀਜ਼ ਆ, ਉਹ ਕਹਿੰਦਾ ਪਤਾ ਨਹੀਂ।
ਪਤਾ ਨਹੀਂ।
ਹਾਂ, ਸਹੀ।
ਸਭ ਤੋਂ ਵੱਡਾ ਇਹ ਕਿ ਘੜਿਆ ਘੜਾਇਆ ਜਵਾਬ ਹੁੰਦਾ ਕਿ ਮੈਨੂੰ ਪਤਾ ਨਹੀਂ।
ਹਾਂ, ਪਤਾ ਸਾਰਾ ਕੁਝ ਹੁੰਦਾ।
ਮੈਨੂੰ ਨਹੀਂ ਪਤਾ।
ਇੱਕ ਹੈ ਪਤਾ ਨਹੀਂ ਤੇ ਇੱਕ ਹੈ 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 ਜਿਹੜਾ ਨਾ, ਇਹ ਬੜਾ ਜਾ ਕੇ ਅੰਦਰ ਲੱਗਦਾ ਹੈ, ਸਾਰਾ ਕੁਝ ਹੋ ਜਾਂਦਾ ਹੈ,